ਕੌਮ ਦੇ ਮਹਾਨ ਜਰਨੈਲ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਜਿਨ੍ਹਾਂ ਦਾ ਕਿ ਅੱਜ ਜਨਮ ਦਿਨ ਵੀ ਹੈ, ਉਹਨਾਂ ਦੇ ਵੱਲੋਂ ਕੀਤੇ ਗਏ ਵੱਡੇ ਉਪਰਾਲੇ ਜਿਹੜੇ ਹਨ, ਕੌਮ ਨੂੰ ਚੜ੍ਹਦੀ ਕਲਾ ਵਾਲੇ ਪਾਸੇ ਲੈ ਕੇ ਗਏ ਸਨ ਅਤੇ ਕੌਮ ਦੀ ਚੜ੍ਹਦੀ ਕਲਾ ਵਾਸਤੇ ਹਮੇਸ਼ਾ ਹੀ ਉਹਨਾਂ ਨੇ ਆਪਣੀ ਸਿਰ ਧੜ ਦੀ ਬਾਜੀ ਲਾਉਣ ਤੋਂ ਵੀ ਕਦੇ ਪਰਹੇਜ਼ ਨਹੀਂ ਸੀ ਕੀਤਾ। ਰਾਮ ਰੌਣੀ ਦਾ ਜਿਹੜਾ ਕਿਲ੍ਹਾ ਉਸਾਰਿਆ ਗਿਆ, ਉਹਦੇ ਵਿੱਚ ਵੀ ਸਿੱਖਾਂ ਦਾ ਸਾਥ ਦਿੱਤਾ ਵੱਧ ਚੜ੍ਹ ਕੇ। ਫਿਰ ਦੇਖੋ, ਜਿਸ ਤਖਤੇ ਤਾਊਸ ਤੇ ਬੈਠ ਕੇ ਜਿੰਨੇ ਵੀ ਇਹ ਮੁਗਲ ਬਾਦਸ਼ਾਹ ਹੋਏ ਨੇ, ਉਹਨਾਂ ਦੀ ਤਾਜਪੋਸ਼ੀ ਹੁੰਦੀ ਸੀ। ਜਦੋਂ ਦਿੱਲੀ ਨੂੰ ਫਤਿਹ ਕੀਤਾ ਨਾ ਤਿੰਨ ਸਿੱਖ ਜਰਨੈਲਾਂ ਨੇ, ਬਾਬਾ ਬਘੇਲ ਸਿੰਘ, ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਨੇ, ਔਰ ਇਹਨਾਂ ਤਿੰਨਾਂ ਜਰਨੈਲਾਂ ਨੇ ਜਦੋਂ ਦਿੱਲੀ ਨੂੰ ਫਤਿਹ ਕੀਤਾ, ਉਸ ਤੋਂ ਬਾਅਦ ਜਿੰਨੇ ਗੁਰੂ ਘਰ ਦਿੱਲੀ ਦੇ ਵਿੱਚ ਸਨ, ਉਹਨਾਂ ਸਾਰੇ ਗੁਰਦੁਆਰਿਆਂ ਦੀ ਨਿਸ਼ਾਨਦੇਹੀ ਕੀਤੀ, ਅਸਥਾਨ ਲੱਭੇ ਗਏ, ਉੱਥੇ ਅਸਥਾਨ ਜਿਹੜੇ ਸਨ ਉਹ ਤਿਆਰ ਕੀਤੇ ਗਏ। ਫਿਰ ਉਦੋਂ ਬਾਅਦ ਜਦੋਂ ਪੰਜਾਬ ਨੂੰ ਵਾਪਸ ਪਰਤਣ ਲੱਗੇ ਤੇ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਜਿਸ ਤਖਤੇ ਤਾਊਸ ਤੇ ਬੈਠ ਕੇ ਕਦੇ ਇਸ ਭਾਰਤ ਦੇਸ਼ ਦੇ ਬਾਦਸ਼ਾਹ ਔਰੰਗਜ਼ੇਬ ਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲ ਦਾਸ ਜੀ ਦੀ ਸ਼ਹੀਦੀ ਦੇ ਫੁਰਮਾਨ ਜਾਰੀ ਕੀਤੇ ਸਨ, ਉਸ ਤਖਤੇ ਤਾਊਸ ਨੂੰ ਤੋੜਿਆ ਗਿਆ। ਉਸ ਤਖਤੇ ਤਾਊਸ ਤੇ ਬੈਠ ਕੇ ਹੀ ਉਹਨੇ ਫਰਮਾਨ ਜਾਰੀ ਕੀਤੇ ਸਨ ਅਤੇ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਜੀ ਨੇ ਹਾਥੀਆਂ ਦੇ ਮਗਰ ਉਸ ਤਖਤੇ ਤਾਊਸ ਨੂੰ, ਪੱਥਰ ਨੂੰ ਬੰਨ੍ਹਿਆ, ਬੰਨ੍ਹ ਕੇ ਘੜੀਸ ਕੇ ਸ੍ਰੀ ਦਰਬਾਰ ਸਾਹਿਬ ਵਿਖੇ ਲੈ ਕੇ ਆਂਦਾ। ਅੱਜ ਵੀ ਜਦੋਂ ਤੁਸੀਂ ਲੰਗਰ ਹਾਲ ਨੂੰ ਜਾਓਗੇ ਨਾ, ਤੇ ਉੱਥੇ ਤਖਤੇ ਤਾਊਸ ਦੇਖਿਓ, ਤੁਹਾਨੂੰ ਯਾਦ ਆਵੇਗਾ ਵੀ ਤੁਹਾਡੇ ਵੱਡੇ ਜਿਹੜੇ ਇਹ ਬਜ਼ੁਰਗ ਹੋਏ ਨੇ, ਕੌਮ ਦੇ ਜਰਨੈਲ ਹੋਏ ਨੇ, ਇਹਨਾਂ ਨੇ ਆਪਸ ਵਿੱਚ ਇੱਕ ਦੂਜੇ ਦੇ ਨਾਲ ਲੜਾਈ ਝਗੜੇ ਨਹੀਂ ਕੀਤੇ, ਸਗੋਂ ਕੌਮ ਦੀ ਚੜ੍ਹਦੀ ਕਲਾ ਦੇ ਵਾਸਤੇ ਕਾਰਜ ਕੀਤੇ ਨੇ।